ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਜਾਣੀਏ ਕਿ ਕਿਵੇਂ ਦੋ ਆਮ ਸਿੰਘਾਂ ਦੀ ਇੱਕ ਚਿੱਠੀ ਨੇ ਸਰਕਾਰ ਨੂੰ ਹਿਲਾ ਦਿੱਤਾ। 1796 ਵਿੱਚ ਜਦੋਂ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਦਾ ਬਦਲਾ ਲੈਣ ਲਈ ਸਿੰਘ ਪੰਜਾਬ ਵਿੱਚ ਆਏ ਸਨ, ਉਸ ਜਥੇ ਵਿੱਚ Baba bota singh ਜੀ ਤੇ Baba garja singh ਜੀ ਵੀ ਸ਼ਾਮਲ ਸਨ। Baba deep singh ji ਦੀ ਸ਼ਹੀਦੀ ਤੋਂ ਬਾਅਦ ਸਾਰੇ ਸਿੰਘ ਵੱਖ-ਵੱਖ ਪਾਸਿਆਂ ਵੱਲ ਚਲੇ ਗਏ। ਉਸ ਸਮੇਂ ਲਾਹੌਰ ਦੇ ਸੂਬੇ ਵਿੱਚ ਗਵਰਨਰ ਜ਼ਕਰੀਆ ਖਾਨ ਨੇ ਲੋਕਾਂ ਵਿੱਚ ਦਹਿਸ਼ਤ ਪੈਦਾ ਕਰਨ ਲਈ ਕਿਹਾ ਕਿ ਸਿੱਖ ਮੁੱਕ ਗਏ ਨੇ, khalsa ਖਤਮ ਹੋ ਗਿਆ। ਇਹ ਗੱਲ ਸੁਣ ਕੇ Baba bota singh ਅਤੇ Baba garja singh ਦਾ ਖੂਨ ਖੌਲ ਉੱਠਿਆ। ਉਹ ਸੋਚੇ, ਜੇ ਅਸੀਂ ਚੁੱਪ ਰਹੇ ਤਾਂ ਲੋਕ ਸੋਚਣਗੇ ਕਿ khalsa ਸੱਚਮੁੱਚ ਮੁੱਕ ਗਿਆ। ਉਸ ਪਿੱਛੋਂ ਉਹ ਦੋਵੇਂ ਸਿੰਘ ਤਰਨਤਾਰਨ ਤੋਂ ਲਾਹੌਰ ਜਾਣ ਵਾਲੀ ਸੜਕ ਤੇ Noordin ਦੀ ਸਰਾਂ ਦੇ ਨੇੜੇ ਇੱਕ ਪੁਲ ਉੱਪਰ ਬੈਠ ਗਏ। ਉਹਨਾਂ ਨੇ ਗੱਡੇ ਵਾਲੇ ਕੋਲੋਂ ਇੱਕ ਆਨਾ ਤੇ ਗਧੇ ਵਾਲੇ ਪਾਸੋਂ ਇੱਕ ਪੈਸਾ ਉਹ ਲੰਘਣ ਦਾ Toll tax ਲੈਣਾ ਸ਼ੁਰੂ ਕਰ ਦਿੱਤਾ। ਹਰ ਪੁਲ ਲੰਘਣ ਵਾਲਾ ਬਿਨਾਂ ਕਿਸੇ ਝਗੜੇ ਤੋਂ Toll tax ਦੇ ਕੇ ਲੰਘ ਜਾਂਦਾ। ਇਹਨਾਂ ਸਿੰਘਾਂ ਨੂੰ ਪੁਲ ਉੱਪਰ ਸਿੱਖ ਰਾਜ ਕਾਇਮ ਕੀਤੇ ਨੂੰ ਜਦੋਂ ਕਾਫੀ ਸਮਾਂ ਹੋ ਗਿਆ ਤਾਂ ਉਹਨਾਂ ਨੇ ਸੂਬੇਦਾਰ ਨੂੰ ਲਿਖ ਕੇ ਭੇਜਿਆ, ਚਿੱਠੀ ਲਿਖੇ ਸਿੰਘ ਬੋਤਾ, ਹਾਥ ਹੈ ਸੋਟਾ, ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੀ ਭਾਬੀ ਖਾਨੋ ਤੇਰਾ ਦੇਵਰ ਹੈ ਸਿੰਘ ਬੋਤਾ। ਇਹ ਚਿੱਠੀ ਭਾਈ ਬੋਤਾ ਸਿੰਘ ਨੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਭੇਜੀ। ਜਦ ਜ਼ਕਰੀਆ ਖਾਨ ਨੂੰ ਇਹ ਸੂਚਨਾ ਪਹੁੰਚੀ ਤਾਂ ਉਸਨੇ ਦੋ ਸੈਨਿਕਾਂ ਦਾ ਇੱਕ ਦਸਤਾ ਭੇਜਿਆ ਤੇ ਇਹਨਾਂ ਸੈਨਿਕਾਂ ਨੂੰ Baba bota singh ਤੇ Baba garja singh ਨੂੰ ਘੇਰਾ ਪਾ ਲਿਆ। ਸਿੰਘਾਂ ਸੋਚਿਆ ਕਿ ਸ਼ਹੀਦ ਹੋਣ ਤੋਂ ਪਹਿਲਾਂ ਇਹਨਾਂ ਨੂੰ ਜਲੀਲ ਕਰਨਾ ਹੀ ਲਾਹੇਵੰਦ ਰਹੇਗਾ। Baba bota singh ਜੀ ਨੇ ਸੈਨਿਕਾਂ ਨੂੰ ਵੰਗਾਰਿਆ ਕਿ ਜੇ ਉਹ ਆਪਣੇ ਆਪ ਨੂੰ ਬਹਾਦਰ ਕਹਾਉਂਦੇ ਹਨ ਤਾਂ ਇੱਕ ਇੱਕ ਆ ਕੇ ਸਾਡੇ ਨਾਲ ਲੜਾਈ ਕਰੇ। ਇਸ ਤਰ੍ਹਾਂ ਸਿੰਘਾਂ ਨੇ ਦਰਜਨ ਸੈਨਿਕਾਂ ਨੂੰ ਮਾਰ ਦਿੱਤਾ। ਉਹਨਾਂ ਕਿਹਾ ਕਿ ਉਹ ਦੋ ਦੋ ਸੈਨਿਕ ਸਾਡੇ ਨਾਲ ਲੜਾਈ ਕਰਨ ਆ ਜਾਣ। ਇਸ ਤਰ੍ਹਾਂ ਜਦ Mugal ਸੈਨਿਕ ਮਾਰੇ ਜਾ ਰਹੇ ਸਨ ਤਾਂ ਗੁੱਸੇ ਵਿੱਚ ਸੈਨਿਕਾਂ ਨੇ ਇਕੱਠੇ ਹੋ ਕੇ ਹੱਲਾ ਬੋਲ ਦਿੱਤਾ। ਦੋ ਦਰਜਨ ਤੋਂ ਵੱਧ Mugal ਸੈਨਿਕਾਂ ਨੂੰ ਸੋਟਿਆਂ ਨਾਲ ਮੌਤ ਦੇ ਘਾਟ ਉਤਾਰਦੇ Baba bota singh ਤੇ Baba garja singh ਸ਼ਹੀਦ ਹੋ ਗਏ। ਮਹਾਨ ਸੂਰਬੀਰ ਯੋਧੇ Baba bota singh ਤੇ Baba garja singh ਨੇ ਇਹ ਸਾਬਤ ਕਰ ਦਿੱਤਾ ਕਿ khalsa ਕਦੇ ਵੀ ਨਹੀਂ ਮਰਦਾ, ਇਸ ਦੀਆਂ ਜੜ੍ਹਾਂ ਪਤਾਲ 'ਚ ਲੱਗੀਆਂ ਹੋਈਆਂ ਹਨ। ਇਸ ਘਟਨਾ ਤੋਂ ਸਿੱਖ ਕੌਮ ਅਗਵਾਈ ਲੈਂਦੀ ਆ ਰਹੀ ਹੈ ਅਤੇ ਲੈਂਦੀ ਰਹੇਗੀ ਕਿ ਸਾਡੇ ਵੱਡੇ ਵਡੇਰੇ ਹਰ ਪੱਖੋਂ ਬਹੁਤ ਸੂਝਵਾਨਤਾ ਤੋਂ ਕੰਮ ਲੈਂਦੇ ਹਨ। ਇਸ ਦਿਨ ਨੇ ਸਿੱਖਾਂ ਨੂੰ ਦਿਖਾਇਆ ਕਿ ਹਾਲਾਤ ਕਿੰਨੇ ਵੀ ਕਠਿਨ ਹੋਣ, khalsa ਕਦੇ ਮੁੱਕਦਾ ਨਹੀਂ। Baba bota singh ਤੇ Baba garja singh ਦੀ ਬਹਾਦਰੀ ਅਸੀਂ ਅੱਜ ਵੀ ਯਾਦ ਕਰਦੇ ਹਾਂ। ਉਹ ਸਾਡੇ ਲਈ ਹਿੰਮਤ ਅਤੇ ਸ਼ਾਨ ਦੀ ਮਿਸਾਲ ਹਨ। ਇਹ ਸੀ Baba bota singh ਤੇ Baba garja singh ਦੀ ਕਹਾਣੀ।
ਇਸ Gurudwara ਸਾਹਿਬ ਦੀ ਸੁੰਦਰ ਇਮਾਰਤ, ਪਰਕਰਮਾ, ਚਾਰ ਦੀਵਾਰੀ ਅਤੇ ਲੰਗਰ ਹਾਲ ਦੀ ਕਾਰ ਸੇਵਾ ਬਾਬਾ ਜਗਤਾਰ ਸਿੰਘ ਜੀ ਨੇ 1983 ਤੋਂ 1988 ਤੱਕ ਸੰਗਤਾਂ ਦੇ ਸਹਿਯੋਗ ਨਾਲ ਸੰਪੂਰਨ ਕਰਵਾਈ। ਇਸ ਘਟਨਾ ਦੀ ਯਾਦ ਵਿੱਚ Gurudwara ਸ਼ਹੀਦ Baba bota singh ਜੀ ਤੇ Baba garja singh ਜੀ ਉਸ ਥਾਂ ਤੇ ਸਥਾਪਿਤ ਕੀਤਾ ਗਿਆ ਹੈ, ਜੋ ਸਰਾਈ Noordin ਦੇ ਨੇੜੇ ਅੰਮ੍ਰਿਤਸਰ ਤਰਨਤਾਰਨ ਰੋਡ ਤੇ ਸਥਿਤ ਹੈ। ਇਹ Gurudwara ਤਰਨਤਾਰਨ ਤੋਂ 6 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਤੇ Noordin ਤੋਂ 3 ਕਿਲੋਮੀਟਰ ਦੂਰ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।